ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਵਿਖਾਉਣੀਆਂ। ਮੱਝਾਂ ਤੇ ਪੰਜ ਆ, ਪਰ ਕਹਿੰਦੇ ਪਾਉਣੀਆਂ ਅੱਜ ਚਾਰ ਹੀ ਆ ਜਿਹੜੀਆਂ, ਜਿਨ੍ਹਾਂ ਦੇ ਵਿੱਚ ਇੱਕੋ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਵਾ। ਤੇ ਗੱਲਬਾਤ ਹੁਣ ਕਰਦੇ ਆਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਫੇਰ ਹੀ ਪਸ਼ੂ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਆਪਣੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਵੇਖ ਚਾਖ ਕੇ ਜਿਹੜਾ ਪਸ਼ੂ ਲਿਆ ਕਰੋ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ, ਤੇ ਅੱਜ ਫਿਰ ਇੱਕ ਗੱਭਣ ਤੇ ਬਾਕੀ ਸੂਈਆਂ ਹਨਾ?
ਹਾਂਜੀ, ਤਿੰਨ ਮੱਝਾਂ, ਇੱਕ ਤੋਂ ਨਹੀਂ ਸੂਈ ਹੈ, ਜੇ ਯਾਰ ਪਾਤੀ ਮਹੀਂ ਨੇ।
ਇਹ ਤੋਂ ਜਿਹੜੀ ਤਾਜੀ ਸੂਈ ਉਹ ਤੋਂ ਹੀ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ।
ਜੇਰ ਜੂਰ ਪ੍ਰੋਪਰ ਪਾਤੀ ਜੀ ਇਹਨੇ?
ਪ੍ਰੋਪਰ ਜੇਰ ਪਾਈਏ ਵੀਰ ਜੀ, ਦੋ ਕੁ ਕਿਲੋ ਹੀ ਚੋਈਏ, ਕੋਈ ਬੱਚਾ ਚੰਗਾਇਆ।
ਅਜੇ ਇੱਕੋ ਚਵਾਈ ਕਹਿੰਦੇ ਦੋ ਕੁ ਕਿਲੋ ਚੋਈ ਆ ਤੇ ਆਹ ਬੱਚਾ ਜੇ ਇਹਦਾ ਜਿਹੜਾ
ਦੋ ਢਾਈ ਇੰਨਾ ਕੁ ਚਾਇਆ ਚੋਇਆ ਦੋ ਢਾਈ। ਬਾਕੀ ਮੈਂ ਨਹੀਂ ਚਵਾ ਕੇ ਤੇ ਕਾਹਨੂੰ ਗੱਲਾਂ, ਚੋਣ ਬਹੁਤ ਸਾਫ ਨਹੀਂ ਲੱਗੀ। ਇੱਧਰ ਵੇਖੋ,
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਜਿਹੜਾ।
ਮੈਂ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ। ਇੱਧਰ ਵੇਖੋ,
ਅਗਲੇ ਥਣਾਂ ਦੀ ਚਵਾਈ ਦੇ ਸਕਦੇ, ਸਾਫ਼ ਜਿਹੜੀ ਬਿਲਕੁਲ ਬਿਲਕੁਲ ਬੋਲਾ ਆ ਜੇ ਸੰਘਣਾ। ਉਹ ਕਈ ਵਾਰ ਸ਼ੱਕਰ ਸ਼ੁੱਕਰ ਆ ਜਾਂਦੇ ਗਾੜੀ। ਹਾਂ, ਦੇਖ ਸਕਦੇ। ਚਲੋ ਖੋਲੋ ਫਿਰ, ਤੋਰ ਦਈਏ।
ਬਹੁਤ ਚਵਾਈ ਵੇਖੋ ਚਵਾਈ। ਇੱਧਰ ਵੇਖੋ, ਮਹੀਂ ਦੇ ਸੀਨੇ ਵੇਖੋ, ਬੱਚਾ ਕਿੱਥੇ ਆ, ਏਦਾਂ ਧਾਰ ਦੇ ਹੀ।
ਬਾਕੀ ਇਹ ਵੀ ਚੀਜ਼ ਦਾ ਵਾਧਾ ਹੁੰਦਾ ਵਾ ਜਿਹੜਾ ਧਾਰ ਤੇ ਜਿਹੜਾ ਪਸ਼ੂ ਹੁੰਦਾ ਵਾ।
ਬਹੁਤ ਠੰਡੀ ਵੀਰ ਜੀ ਮਹੀਂ ਆ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਜਿਹੜੇ ਬੰਦਿਆਂ ਕੋਲ ਲਈ ਆ ਨਾ, ਉਹਨਾਂ ਦਾ ਦੁੱਧ ਦਾ ਕੰਮ ਆ।
ਹਾਂਜੀ।
ਚਲੋ ਉਹਨਾਂ ਦਾ ਹੁਣ ਨਾ ਬੱਚੇ ਬਾਹਰ ਬੂਰ ਚਲ ਗਏ ਆ।
ਅੱਛਾ
ਮਹੀਂ ਦੁੱਧ ਤੇਰਾਂ ਕਿਲੋ ਹੀ ਦਿੰਦੀ ਆ।
ਅੱਛਾ,
ਹਾਂਜੀ, ਬਾਕੀ ਜਿਹੜੇ ਵੀਰ ਨੂੰ ਪਛਾਣ ਨੇ ਆਪੇ ਸਮਝ ਲੈਣਾ ਮਹੀਂ ਕਿੰਨੇ ਦੁੱਧ ਵਾਲੀ ਆ। ਅਸੀਂ ਤਾਂ ਦੋ ਢਾਈ ਕਿਲੋ ਚੋਈਏ, ਬੱਚਾ ਚੰਗਾਇਆ ਜਾ ਕੱਟਾ ਜੇ।
ਆਹ ਕੱਟਾ ਜਿਹੜਾ ਤੋਰੋ। ਹਾਂ ਫਿਰ ਇੱਕ ਵਾਰੀ ਨੂੰ।
ਅਰੇ
ਆਹ ਦੇਖ ਸਕਦੇ ਥਾਣੇ ਤੇ।
ਚੱਲ ਗਿਆ ਆ।
ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਜਿਸ ਤਰ੍ਹਾਂ ਆਮ ਕੱਦ ਹੁੰਦੇ, ਪਰ ਥੱਲਿਓਂ ਪੂਰੀ ਸਫਾਈ 'ਚ ਆ, ਥੱਲਿਓਂ ਚੰਗੀ ਤਿਆਰ ਹੋਈ ਆ ਆਪਣੇ ਕੱਦ ਦੇ ਹਿਸਾਬ ਦੇ ਨਾਲ।
ਆਹ ਦੇਖ ਸਕਦੇ ਜੇ ਹਵਾਨਾ ਇਹਦਾ ਲਾਗੇ ਤੋਂ। ਤੇ ਮੁੱਲ ਫਿਰ ਇਹਦਾ ਜਾਇਜ਼ ਜਿਹਾ ਕਰੀਏ ਜਿਹੜੀ ਪਹਿਲੇ ਫੋਨ ਤੇ।
ਜਿੱਦਾਂ ਦੀ ਚਵਾਈ ਹੈ, ਮੁੱਲ ਕਰਨ ਵੀਰ ਜੀ ਦਾ ਪਝੱਤਰ ਹਜ਼ਾਰ ਵੀ ਕਰ ਲਈਏ ਤਾਂ ਵੀ ਬੜਾ ਥੋੜਾ ਆ।
ਹਾਂ, ਅੱਛਾ,
ਮੈਂ ਸੱਤਰ ਹਜ਼ਾਰ ਦੇ ਦਈਏ।
ਸੱਤਰ ਦੀ ਕਿ ਕਰ ਦਈਏ ਹੋਰ ਮਨ
ਹਾਂਜੀ, ਦੱਸੋ ਕਿੰਨਾ ਕਰ ਦਈਏ?
ਅਠਾਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਆਣਾ ਮੈਂ ਦੇਣੀ ਹੈ, ਪੈਂਹਠ ਹਜ਼ਾਰ ਦੀ ਦੇਣੀ ਆ।
ਅੱਛਾ, ਪੈਂਹਠ ਹਜ਼ਾਰ ਦੀ।
ਉਹ ਜੇ ਛੋਟ ਛਾੜੀ ਕਰਾਂਗੇ ਐਵੇਂ ਮੁੜ ਕੇ ਕੋਈ ਅਠਵੰਜਾ ਸੱਠ ਲਾ ਦੇ ਤਾਂ ਕੋਈ ਫਾਇਦਾ ਨਹੀਂ, ਫੋਨ ਹੀ ਨਾ ਆਵੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਜਿਹੜੀ ਜੇ
ਆਹ ਪਹਿਲਾਂ ਗੱਡੀ ਵਿਖਾਓ।
ਪਹਿਲਾਂ ਕਹਿੰਦੇ ਆਹ ਝੋਟੀ ਦਿਖਾ ਦਈਏ, ਥੱਲਿਆਂ ਬੜੀ ਸਫਾਈ ਜੇ ਇਹ ਵੀ।
ਭਾਈ ਪੌਣੇ ਦੀ ਝੋਟੀ ਆਈ ਹੈ ਵੀਰ ਜੀ।
ਅੱਛਾ
ਉਹ ਜੇ ਬੱਚਾ ਮਗਰ ਕੱਟੀ, ਛਿਆਂ ਦਿਨਾਂ ਵਾਲੇ ਕੋਈ ਸੱਤਾਂ ਦਿਨਾਂ ਵਾਲੇ ਕਿਤੇ ਮਹੀਂ ਔਲ ਕਰੇ ਝੋਟੀ, ਕੋ ਭੂਰ ਛੱਟਾ ਤੇ ਦੇਣਦਾਰ ਰਵਾਂਗੇ, ਦੁੱਧ ਦਸ ਕਿਲੋ ਨੌ ਕਿਲੋ ਕਰਕੇ ਦੇਣੀ ਝੋਟੀ।
ਅੱਛਾ, ਤੋਰੋ ਫਿਰ। ਤੇ ਉਤਰਾ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਉਹਦੇ ਵੀਰ ਜੀ ਤਾਂ ਝੋਟੀ ਹੈ, ਮੈਂ ਸਾਨੂੰ ਬਾਰਾਂ ਕਿਲੋ ਦੇ ਜਾਣਾ, ਨੌ ਕਿਲੋ ਦਸ ਕਿਲੋ ਦੁੱਧ ਨੌ ਕਿਲੋ ਕਰਕੇ ਦੇਣੀ ਹੈ।
ਬਾਰਾਂ ਦੇ ਲਾਗੇ ਤਿਆਰ, ਉਹ ਬਾਰਾਂ ਲਾਗੇ ਕਹਿੰਦੇ ਕਰੀ ਜਾਊਗੀ ਤੇ ਨੌ ਕੁ ਦੇ ਲਾਗੇ ਤਿਆਰ ਹੈ ਜਿਹੜਾ ਹੁਣ।
ਦਸ ਉਹ ਆਂਦੇ ਨੌ ਕਿਲੋ ਕਰਕੇ ਦੇਣੀ ਹੁਣੇ ਦੇਣੀ ਹੈ।
ਬਾਕੀ ਥੱਲਿਆਂ ਬੜੀ ਸਫਾਈ ਜੇ।
ਆ ਇਹਦਾ ਬੱਚਾ ਕੋਈ ਔਲ ਨਾ ਕਰੂ ਬੱਚੇ ਨਾਲ, ਕੋਈ ਪਹਾੜਾ ਨਹੀਂ ਪਾਉਣਾ ਅੱਗੇ, ਬੱਚੇ ਨਾਲ ਕਰੂ ਦੋਵੇਂ ਟਾਈਮ ਕਾਲੇ ਗਣੇ ਅੱਗੇ।
ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ ਵਾ ਤੇ ਫਿਕਸ ਜੇ ਹਵਾਨੇ ਦੀ ਆ ਜਿਹੜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਜਿੱਦਾਂ ਦੀ ਝੋਟੀ ਵੀਰ ਜੀ ਕਿਸੇ ਬੰਦੇ ਨਹੀਂ ਕੋਈ ਝੋਟੀ ਮਿਲ ਸਕਦਾ, ਨਾ ਥਣਾ ਤੋਂ ਮਿਲ ਸਕਦਾ, ਨਾ ਲੇਵੇ ਤੋਂ, ਨਾ ਕੱਦ ਤੋਂ, ਨਾ ਸਿੰਗਾਂ ਤੋਂ।
ਹਾਂਜੀ ਹਾਂਜੀ,
ਝੋਟੀ ਦਾ ਮੁੱਲ ਪਝੱਤਰ ਹਜ਼ਾਰ ਆ।
ਤੇ ਯੈਸ ਨੋ ਆਪ ਹੀ ਦੱਸ ਦਿਓ।
ਦੱਸ ਦੋ ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ।
ਇੱਕੋ ਗੱਲ, ਬਹੱਤਰ ਦੀ।
ਹਾਂਜੀ, ਸੱਤਰ ਦੀ ਦੇ ਦਈਏ।
ਅੱਛਾ, ਸੱਤਰ ਦੀ।
ਹਾਂਜੀ,
ਕੀ ਹਜ਼ਾਰ ਛੋਟ ਕਰ ਦਈਏ ਹੋਰ?
ਦੋ ਹੀ ਛੱਡ ਦਿੰਦੇ ਹਾਂ ਨਾ, ਪੈਂਹਠ ਹਜ਼ਾਰ ਦੀ ਵੀਰ ਜੀ ਝੋਟੀ ਦੇ ਦੇਣੀ ਆ।
ਅੱਛਾ, ਅਠਾਹਠ ਹਜ਼ਾਰ ਦੀ। ਅੱਛਾ, ਪੈਂਹਠ ਦੀ ਦੇ ਦੇਣੀ ਹੈ ਇਹ ਵੀ।
ਹਾਂਜੀ,
ਪੈਂਹਠ ਹਜ਼ਾਰ ਦੀ ਝੋਟੀ ਵੀਰ ਜੀ ਨੇ ਕਹਿੰਦੇ ਕਿ ਇਹ ਵੀ ਦੇ ਦਿਆਂਗੇ। ਬਾਕੀ ਇੱਕ ਵਾਰੀ ਫਿਰ ਤੋਂ ਥੱਲਿਓਂ ਦੇਖ ਸਕਦੇ ਜੇ, ਆਹ ਦੇਖ ਸਕਦੇ ਜੇ।
ਵੇਖੋ ਝੋਟੀ ਦਾ
ਠੀਕ ਹੈ। ਤੇ ਹੁਣ ਕਿਹੜੀ ਦਿਖਾ ਦਈਏ?
ਆ ਗੱਭਣ
ਹੁਣ ਆ ਗੱਬਨ ਦਿਖਾ ਦਈਏ, ਤੋਂ ਬਾਅਦ ਇੱਕ ਮੱਝ ਜੇ ਹੋਰ ਦਿਖਾਉਣੀ ਹੈ। ਚੰਗੀ ਭਾਰੀ ਮੱਝ ਆ ਜਿਹੜੀ ਇਹ ਵੀ,
ਇਹ ਪਿੰਡੋਂ ਆਪਣੇ ਲਈਏ ਵੀਰ ਜੀ। ਵੇਖੋ ਪਿੰਡੇ ਦੇ ਨਾੜਾਂ ਬਰੀਕ ਬਰੀਕ ਵਿਖਾਓ ਕਿੱਦਾਂ ਦੀਆਂ ਪਈਆਂ।
ਪੂਰੀ ਸਾਂਭੀ ਮੱਝ ਆ ਜਿਹੜੀ।
ਬਹੁਤ ਬੜੀ ਨਹੀਂ, ਦੂਜਾ ਸੂਆ ਸੂਈ ਆ ਤੇ ਜਰਾਂ ਨੇ ਪਰ ਉਹਨੇ ਘਰ ਦੀ ਨਹੀਂ, ਦੂਜਾ ਸੂਆ ਹੀ ਆ।
ਅੱਛਾ
ਪਹਿਲਾਂ ਨੇ ਵੀਰ ਜੀ ਤੇਰਾਂ ਕਿਲੋ ਦੁੱਧ ਦਿੱਤਾ ਇਹਨੀ ਝੋਟੀ ਨੇ।
ਅੱਛਾ, ਐਰ ਕੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਬਸ ਐ ਪੰਦਰਾਂ ਕਿਲੋ ਤੋਂ ਬਾਹਰ ਚਾਹੀਦਾ ਜਿੱਦਾਂ ਦੀ ਝੋਟੀ ਹੈ। ਥੱਲੇ ਤੋਂ ਵਿਖਾਓ, ਇਹ ਹਫਤਾ ਨਹੀਂ ਸੁਣਦੀ ਝੋਟੀ।
ਆਹ ਦੇਖ ਸਕਦੇ ਥਣ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਚਾਰੇ ਪਾਸੇ ਕਿੱਥੇ ਕਿੱਥੇ ਥਾਂ ਲੱਗਾ ਕਰਮ ਵਾਲੇ ਨੂੰ।
ਬਾਕੀ ਸੋਹਣੀ ਆ ਜਿਹੜੀ ਫੱਬਦੀ ਆ। ਚਲੋ ਇਹ ਆ ਵੀ ਕਿਸੇ ਨੇ ਸਾਂਭੀ ਆ, ਪੂਰੀ ਰਾਜੀ ਕੀਤੀ ਆ।
ਪਿੰਡੋਂ ਲਈ ਆ, ਬਹੁਤ ਚੰਗੀ।
ਲੇਵਾ ਵੇਖੋ ਹੁਣੇ ਯਾਰ, ਇਹ ਹਫਤਾ ਨਹੀਂ ਸੁੰਦੀ।
ਲੈ ਜਾਓ।
ਕੋਈ
ਬਾਕੀ ਇਹਦੇ ਪੂਰੇ ਸਰੀਰ ਤੇ ਜਿਹੜੀਆਂ ਬਰੀਕ ਬਰੀਕ ਨਾੜਾਂ ਕਾਫੀ ਆ, ਥੱਲਿਓਂ ਚੰਗੀ ਭਰਨੀ ਆ, ਜੇ ਟਾਈਮ ਜ਼ਰੂਰ ਕੋਈ ਹਟਦੀ ਆ।
ਇਹ ਦਿਨ ਸਵੇਰੇ ਦਸ ਮਹੀਨੇ ਪੂਰੇ ਹੋਣੇ ਆ, ਉਹਦੇ ਪੰਜ ਲੈ ਜੇ, ਛੇ ਲੈ ਜੇ।
ਠੀਕ ਆ ਜੀ, ਹਫਤੇ ਦੇ ਲਾਗੇ ਬੰਨੇ ਟਾਈਮ ਲੱਗ ਜਾਣਾ।
ਵੇਖੋ ਲੇਵਾ ਕਿੱਥੇ ਲਈ ਫਿਰਦੀ ਕਰਮਾਂ ਵਾਲੀ।
ਪੂਰਾ ਹਵਾਨਾ ਚੰਗੀ ਤਰ੍ਹਾਂ ਭਰਨਾ ਇਹਨੇ।
ਤੇ ਗਾਹ ਨੂੰ ਵੇਖੋ ਕਿੱਦਾਂ ਥੱਬਾ ਹੀ ਲਾਈ ਫਿਰਦੀ ਹੁੰਦੀ ਹੈ।
ਤੇ ਇਹਦਾ ਮੁੱਲ ਫਿਰ
ਵੇਖੋ ਮੁੱਲ ਤੇ ਇਹਦਾ ਮਹੀਂ ਦਾ ਲੱਖ ਰੁਪਈਆ ਜਿਹਦਾ।
ਲੱਖ ਰੁਪਈਆ।
ਹਾਂਜੀ,
ਤੇ ਲੱਖ ਚੋਂ ਕਿੰਨਾ ਕਿੰਨਾ ਮਾਨ ਕਰੀਏ ਫਿਰ?
ਦੱਸੋ ਕਿੰਨਾ ਕਰਦੀ ਹੈ?
ਦਸ ਹਜ਼ਾਰ ਹੀ ਛੱਡੀਏ,
ਛੱਡ ਦਾਂਗੇ
ਹੋਰ ਕਿੰਨਾ ਕਰ ਦੋਗੇ?
ਪੰਜ ਉਹ ਛੱਡ ਦੇਣੇ, ਪਚਾਸੀ ਦੇ ਦੇਣੇ ਆ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਅੱਸੀ ਦੇ ਦੇਣੇ ਆ।
ਕਿ ਮੌਕੇ ਤੇ ਹੋਰ ਕਰ ਦੋਗੇ? ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ,
ਤੇ ਜੈਸ ਨੂੰ ਹੀ ਆ,
ਦੱਸ ਦੋ ਜੈਸ ਨੂੰ ਕੀ ਕਰਦੀ ਏ, ਦੇ ਦਾਂਗੇ।
ਅਠੱਤਰ ਦੀ ਜੈਸ ਨੂੰ ਕਰ ਦਈਏ। ਠੀਕ ਹੈ ਜੀ,
ਨਹੀਂ ਸਵਾ ਕੇ ਲੱਖ ਦੀ ਆ।
ਠੀਕ ਹੈ। ਤੇ ਹੁਣ ਇੱਕ ਆ ਸੂਈ ਸਵਾਈ ਮੱਝ ਹੋ ਰਿਹਾ,
ਇਹਨੂੰ ਅੱਠ ਦਸ ਦਿਨ ਸੂਈ ਨੂੰ ਮਗਰ ਕਟਾ ਇਹਦੇ।
ਅੱਠ ਦਸ ਦਿਨ ਜਿਹੜੇ ਇਹਨਾਂ ਵੀ ਕਹਿੰਦੇ ਸੂਈ ਨੂੰ ਹੋ ਗਏ ਆ।
ਆਓ ਜੀ ਬੱਚਾ।
ਆ ਬੱਚਾ ਬੈਠਾ ਜਿਹੜਾ, ਤੇ ਆ ਆ ਝੋਟੀ ਦਾ ਬੱਚਾ ਜੀ, ਲੈ ਜਾ।
ਹਾਂਜੀ, ਕੱਟਾ ਆ ਝੋਟੀ ਦਾ ਜੀ ਖੜੀ। ਇਹ ਇੱਧਰ ਮਾਰ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਉਹਦਾ ਅੱਠ ਕਰੋ ਹੋਈ ਜੀ।
ਪੱਕਾ ਦੁੱਧ ਹੈਗਾ ਅੱਠ ਕਿਲੋ।
ਹਾਂਜੀ,
ਤੇ ਇਹਦਾ ਮੁੱਲ
ਇਹਦਾ ਮੁੱਲ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਆ।
ਹਾਂਜੀ,
ਕਰ ਦਈਏ ਮਾਨਤਾਨ ਹੋਰ?
ਤਰਵੰਜਾ ਦੇ ਦਾਂਗੇ।
ਬਵੰਜਾ ਦੀ ਦੇ ਦਈਏ।
ਪੰਜਾਹ ਹਜ਼ਾਰ ਦੀ ਹਾਂ ਨਹੀਂ ਦਵਾਂਗੇ, ਪੰਜਾਹ ਹਜ਼ਾਰ ਦੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਕੋਈ ਦਸ ਕਿਲੋ ਚੋਲੇ, ਸੇਵਾ ਕਰ ਲੇ।
ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਤਸੱਲੀ ਕਰਕੇ ਤੇ ਆਪਣੀਆਂ ਵੇਚ ਚਾਖ ਕੇ, ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।